ਦਸਵੇਂ ਗੁਰੂ ਮਹਾਰਾਜ ਜੀਓ, ਪੰਜਾਬ ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਬਿਪਤਾ ਜੀ, ਮੀਂਹ ਅਤੇ ਹੜ੍ਹੇਮਾਰੀ ਸਤਿਗੁਰੂ ਮਹਾਰਾਜ ਜੀਓ, ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ, ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ, ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ, ਉਹਨਾਂ ਦੀ ਸੇਵਾ ਥਾਈਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ, ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀਓ।
ਇਹ ਪੱਕੀ ਠੋਕਰ ਆ ਜੀ ਉਰੇ ਸਾਡੇ, ਜਾਂ ਇਹ ਗਿਰ ਗਈ ਤਾਂ ਉਹ ਏਰੀਆ ਜਮਾਂ ਹੀ ਗਿਆ।
ਠੋਕਰ ਲੱਗੀ ਹੋਈ ਤੀ, ਇਹਨੇ ਪਾਣੀ ਦਾ ਰੁੱਖ ਪਰਲੇ ਪਾਸੇ ਨੂੰ ਮੋੜਿਆ ਹੋਇਆ ਤਾ, ਪਰ ਪਾਣੀ ਬਹੁਤ ਨੇੜੇ ਆ ਗਿਆ ਤਾ ਇੱਧਰ ਕਰਦਾ। ਹੁਣ ਇਹ ਠੋਕਰ ਗੱਭੇ ਤੋਂ ਟੁੱਟ ਗਈ। ਹੁਣ ਉਹ ਆਰਟੀਓ ਜਾਂ ਐਕਸੀਅਨ ਕੌਣ ਸੀਗੇ, ਉਰੇ ਸੀਗੇ ਜਾਂ ਗਿਰੀ ਆ, ਉਹ ਲੰਘ ਗਏ। ਉਹਨਾਂ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਲੱਖੀ ਇਹਨਾਂ ਨੂੰ ਕਹਿੰਦੇ, ਤੁਸੀਂ ਆਪਣਾ ਧਰਨਾ ਲਾ ਲਓ ਜੀ। ਸਮਾਨ ਮੰਗਦੇ ਆ, ਕਹਿੰਦੇ ਧਰਨਾ ਲਾ ਲਓ।
ਧਰਨਾ ਲਾ ਲਓ। ਨਹੀਂ, ਤੁਸੀਂ ਨਹੀਂ, ਉਹਨਾਂ ਨੇ ਕੀ ਕਰਨਾ ਫਿਰ?
ਉਹਨਾਂ ਨੇ ਕੁਝ ਵੀ ਨਹੀਂ ਕਰਨਾ ਜੀ, ਉਹਨਾਂ ਨੇ ਕੀ ਕਰਨਾ, ਉਹ ਤਾਂ ਕਹਿ ਕੇ ਚਲੇ ਗਏ। ਠੋਕਰ ਪੈਂਦੀ ਹੈ ਗੁਰਦੁਆਰਾ ਦੌਦਪੁਰ ਤੋਂ ਅਗਲੇ ਪਾਸੇ, ਇੱਧਰ ਬਜੀਦਪੁਰ ਦੇ ਬਿਲਕੁਲ ਸਾਹਮਣੇ ਜੀ। ਉੱਥੇ ਲੋਕ ਪਹੁੰਚਣ, ਸਰਕਾਰ ਪਹੁੰਚੇ, ਅਫਸਰ ਪਹੁੰਚਣ।
ਰਾਤ ਕੰਮ ਚੱਲੂਗਾ ਸਾਰੀ ਰਾਤ?
ਜੇ ਰਾਤ ਕੰਮ ਚੱਲੂਗਾ ਫੇਰ ਇਹ ਇਲਾਕਾ ਬਚੂਗਾ, ਨਹੀਂ ਉਹ ਤੋਂ ਬਾਅਦ ਫਿਰ ਕਿਸ਼ਤੀਆਂ ਲੈ ਕੇ ਲੋਕਾਂ ਨੂੰ ਕੱਢਦੇ ਫਿਰਨਗੇ, ਫਾਇਦਾ ਨਹੀਂ ਕੋਈ ਜੀ।
ਪ੍ਰਸ਼ਾਸਨ ਦਾ ਇੱਕ ਵੀ ਬੰਦਾ ਮੌਜੂਦ ਨਹੀਂ ਉਰੇ, ਇੰਨੀ ਨਲਾਇਕੀ ਨਹੀਂ ਹੋਣੀ ਚਾਹੀਦੀ।
ਉਰੇ ਆ ਕੇ ਗੱਲ ਦੇਖੀ, ਜਦ ਢਿੱਗ ਗਿਰੀ ਲੰਘ ਗਏ ਉਰੇ ਤੇ। ਜਦ ਆਹ ਲੇਕਿਨ ਠੋਕਰ ਗਿਰਨ ਲੱਗੀ ਆ, ਜਦੇ ਲੰਘ ਗਏ ਆਪਣਾ ਖੜਕਾ ਸੁਣ ਕੇ ਵੀ ਇਹ ਤਾਂ ਗਿਰ ਗਿਆ।
ਚੱਕਰ ਨਹੀਂ ਧਰਨੇ ਧੁਰਨੇ ਦਾ, ਧਰਨੇ ਲਾਓਗੇ ਨਾ ਜਿੰਨੇ
ਮਰਜ਼ੀ। ਤੁਸੀਂ ਧਰਨੇ ਲਾ ਕੇ ਅਸੀਂ ਮਰਨਾ ਹੁਣ ਉਰੇ।
ਤੇ ਬਾਈ ਦੱਸੋ, ਆਪਾਂ ਇਹਨੂੰ ਕਿੱਦਾਂ ਬਚਾ ਸਕਦੇ? ਅਪੀਲ ਕਰੋ ਲੋਕਾਂ ਨੂੰ, ਕਿੱਦਾਂ ਲੋਕਾਂ ਨੂੰ ਵੀ ਅਪੀਲ ਆ ਕਿ ਇੱਥੇ ਬੋਰੇ ਵੀ ਹੈਗੇ ਆ, ਲੋਕ ਵੀ ਹੈਗੇ ਤੇ ਜਿਹੜੇ ਜਾਲ ਲੱਗਦੇ ਆ, ਵੱਡੇ ਸੈਂਡ ਬੈਗ ਲੱਗਦੇ, ਜਿਨ੍ਹਾਂ 'ਚ ਥੈਲੇ ਪਾ ਕੇ ਬੰਨ੍ਹ ਰੋਕਿਆ ਜਾਂਦਾ, ਉਹਨਾਂ ਦੀ ਲੋੜ ਹੈ। ਜੇ ਕੋਈ ਵੀਰ ਜਲਦੀ ਇੱਥੇ ਕਿਤੋਂ ਲਿਆ ਸਕਦੇ ਆ ਤਾਂ ਅੱਜ ਰਾਤ ਵਿੱਚ ਇਸ ਬੰਨ੍ਹ ਨੂੰ ਬਚਾਇਆ ਜਾ ਸਕਦਾ। ਸੋ ਇੱਕ ਬੇਨਤੀ ਹੈ, ਇੱਕ ਆਵਾਜ਼ ਹੈ, ਇੱਕ ਹੋਕਾ ਹੈ ਆਪਣੇ ਭਰਾਵਾਂ ਨੂੰ, ਪ੍ਰਸ਼ਾਸਨ ਨੂੰ ਕਿ ਜੇ ਕੁਝ ਹੋ ਸਕਦਾ ਹੈ, ਉਹ ਰਾਜਨੀਤਿਕ ਲੀਡਰ ਵੀ ਇੱਥੇ ਆਉਣ, ਜਿਹੜੇ ਵਿਰੋਧੀ ਪਾਰਟੀਆਂ ਵਿੱਚ ਆ ਜਾਂ ਮੌਜੂਦਾ ਪਾਰਟੀ ਦੇ ਵਿੱਚ ਆ। ਇੱਥੇ ਫੋਟੋਆਂ ਖਿਚਾ ਕੇ ਜਿਹੜੇ ਚਲ ਗਏ, ਉਹਨਾਂ ਨੂੰ ਵੀ ਅਪੀਲ ਆ ਕਿ ਇੱਥੇ ਅੱਜ ਆਉਣ ਦੀ ਲੋੜ ਆ, ਅੱਜ ਇੱਥੇ ਆ ਕੇ ਖੜੋ ਤੇ ਆਪਣੇ ਭਰਾਵਾਂ ਦੇ ਨਾਲ। ਅੱਜ ਇਹ ਬੰਨ੍ਹ ਕਿਸੇ ਵੀ ਹਾਲ ਦੇ ਵਿੱਚ ਟੁੱਟਣਾ ਨਹੀਂ ਚਾਹੀਦਾ। ਸੋ ਇਸ
ਜਾਣਗੇ, ਕਿਉਂਕਿ ਸਤਲੁਜ ਦਰਿਆ ਨੇ ਇੱਕ ਇਹੋ ਜਿਹੀ ਘੁੰਮਣ ਘੇਰੀ ਪਾਈ ਆ ਜਿਹਨੇ ਕਿ 25 ਪਿੰਡਾਂ ਦੀ ਸੰਗਤ ਨੂੰ ਫਾਹੇ ਚੜ੍ਹਾ ਰੱਖਿਆ। ਤਾਂ ਮਿੱਤਰੋ, ਇਹ ਉਹ ਬੰਨ੍ਹ ਆ ਜਿੱਥੇ ਕਿ ਸਤਲੁਜ ਦਰਿਆ ਨੇ ਢਾਹਾਂ ਰੋੜ੍ਹ ਦਿੱਤੀਆਂ। ਇੱਥੇ ਆਪਾਂ ਨੂੰ ਆਹ ਵੀਰ ਮਿਲਿਆ, ਇਹਨੇ ਆਪਾਂ ਨੂੰ ਪੂਰੀ ਕਹਾਣੀ ਦੱਸੀ। ਕਹਿੰਦਾ, ਮੱਲ੍ਹੀ ਸਾਹਿਬ, ਜੇਕਰ ਇਹ ਬੰਨ੍ਹ ਟੁੱਟਦਾ ਨਾ ਤੇ ਸਾਡੇ ਤੋਂ ਬੰਨ੍ਹ ਬੰਨ੍ਹਿਆ ਨਹੀਂ ਜਾਣਾ, ਕਿਉਂਕਿ ਦਰਿਆ ਦਾ ਪਾਣੀ ਉੱਚਾ, ਫਿਰੋਜ਼ਪੁਰ ਸ਼ਹਿਰ ਸਾਰਾ ਬਿਲਕੁਲ ਹੀ ਨੀਵਾਂ ਤੇ ਬੜੇ ਖਤਰੇ ਦੇ ਨਿਸ਼ਾਨ ਦੇ ਵਿੱਚ ਆ। ਤੁਹਾਨੂੰ ਅੱਗੇ ਦਿਖਾ ਦਿੰਦੇ ਆ, ਪਾਣੀ ਸਿਮ ਰਿਹਾ ਤੇ ਆਹ ਉਹ ਘੁੰਮਣ ਘੇਰੀ ਆ ਜਿਹੜੀ ਸਤਲੁਜ ਦਰਿਆ ਦੇ ਵਿੱਚ ਆ, ਬਿਲਕੁਲ ਹਬੀਬ ਕੇ ਪਿੰਡ ਦੇ ਸਾਹਮਣੇ। ਇੱਥੋਂ ਤੁਸੀਂ ਜਦੋਂ ਗਏ ਫਿਰੋਜ਼ਪੁਰ ਤੋਂ ਅਲੀਕੇ ਪਿੰਡ ਜਾ ਕੇ ਅੱਗੇ ਪਿੰਡ ਆਊਗਾ ਹਬੀਬ ਕੇ।
ਤਾਂ ਐਡਾ ਖਤਰਨਾਕ ਮੰਜ਼ਰ ਮੈਂ ਪਹਿਲੀ ਵਾਰੀ ਦੇਖਿਆ ਤੇ ਵੇਖ ਕੇ ਮੈਂ ਖੁਦ ਹੈਰਾਨ ਤੇ ਪਰੇਸ਼ਾਨ ਹੋ ਗਿਆ।
ਅੱਗੇ ਨਾਲੋਂ ਕੋਈ ਪਾਣੀ ਉਤਰਿਆ ਵੀਰੇ?
ਨਹੀਂ, ਪਾਣੀ ਵਧਿਆ।
ਜ਼ਿਆਦਾ ਤੇਜ਼ ਆ ਪਾਣੀ ਤੇ ਇੰਨਾ ਫਲੋ ਤੇਜ਼ ਆ, ਆਹ ਘਰ ਦੀਆਂ ਕੰਧਾਂ ਵੀ ਸਾਰੀਆਂ ਡਿੱਗ ਪਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰੇ ਹੁਣੀ ਪਹਿਲਾਂ ਵੀਰੇ ਲੋਕੇਸ਼ਨ ਦੱਸ ਦਿਓ ਕਿੱਥੇ ਆਪਾਂ ਖੜੇ।
ਇਹ ਲੋਕੇਸ਼ਨ ਪਿੰਡ ਰੁਕਣੇ ਵਾਲਾ, ਭੂਤੀ ਵਾਲਾ ਪਿੰਡ ਰੁਕਣੇ ਵਾਲਾ, ਇਹ ਲੋਹੀਆਂ ਰੋਡ ਤੇ। ਤੇ ਮੇਰੇ ਵੀਰ, ਸਾਡੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਪਾਣੀ ਦੇਖ ਲਓ ਕਿੰਨਾ ਤੇਜ਼ ਚੱਲ ਰਿਹਾ ਵਾ। ਔਰ ਰਾਤੋਂ ਰਾਤ ਪਾਣੀ ਨੇ ਤਿੰਨ ਚਾਰ ਕਰਮਾ ਉਹ ਘਰ ਵੱਢ ਕੇ ਤੇ ਆਪਦੇ ਨਾਲ ਰਲਾ ਲਿਆ ਵਾ। ਤੇ ਸਾਡੀ, ਹਾਂਜੀ, ਬਹੁਤ ਸਪੀਡ ਆ। ਤੇ ਸਾਡੀ ਸਾਰੀ ਸੰਗਤ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵੀਰ ਇੱਥੇ ਭਰੇ ਹੋਏ ਤੋੜੇ, ਮਿੱਟੀ ਦੇ ਭਰੇ ਹੋਏ ਤੋੜੇ ਲੈ ਕੇ ਆਓ। ਮਿੱਟੀ ਆਉਂਦੀ ਆ, ਰਾਸ਼ਨ ਦੀ ਵੀ ਲੋੜ, ਜਿੰਨਾ ਹੋ ਸਕੇ ਮੇਰਾ ਵੀਰ। ਰਾਸ਼ਨ ਬਾਬਾ ਗਿਆਨ ਸਿੰਘ ਜੀ ਵਾਧੂ ਆ, ਉਹਨਾਂ ਨੇ ਕੀਤਾ ਹੋਇਆ ਸਰਹਾਲੀ ਸਾਹਿਬ ਵਾਲੇ ਬਾਬਾ ਗਿਆਨ ਸਿੰਘ।
ਆਏਂ ਟਰਾਲੇ ਫਸ ਜਾਂਦੇ ਇੱਥੇ, ਜੇਸੀਬੀ ਨਾਲ ਕੱਢਣੇ ਪੈਂਦੇ, ਨਾਲ ਟਰੈਕਟਰ ਵੀ ਤਿੰਨ ਲੱਗੇ।
ਤੁਸੀਂ ਜਦੋਂ ਘਰ ਬਣਾਉਣਾ ਸ਼ੁਰੂ ਕੀਤਾ, ਉਦੋਂ ਇਹੀ ਮਨ ਦੇ ਵਿੱਚ ਹੁੰਦਾ ਨਾ ਕਿ ਆਹ ਸਮਾਨ ਤਿਆਰ ਹੋ ਗਿਆ, ਏਸੀ ਲੱਗ ਗਿਆ, ਫਰਿੱਜ ਲੱਗ ਗਿਆ।
ਤਿੰਨ ਏਸੀ ਅੰਦਰ, ਤਿੰਨ ਤਿੰਨ ਏਸੀ ਲੱਗੇ ਆ, ਸੋਫੇ ਸਾਡੇ ਅੰਦਰ, ਸਾਰਾ ਸਮਾਨ, ਕੁਛ ਨਿਕਲਿਆ ਨਹੀਂ।
ਫੋਟੋਆਂ ਤੇ ਮੈਂ ਨਾ ਇੱਥੋਂ ਮੈਂ ਵੀਡੀਓ ਦਿਖਾ।
ਕਿਸ ਦੀ ਨਜ਼ਰ ਪੰਜਾਬ ਨੂੰ ਲੱਗੀ ਆ?
ਰੂਮ ਦੇਖੋ।
ਬਿਲਕੁਲ, ਇਹ ਤੁਹਾਡੇ ਤੋਂ ਅਸੀਂ ਤਸਵੀਰਾਂ ਲੈ ਵੀ ਲੈਂਦੇ ਆ। ਤੁਸੀਂ ਕਹਿ ਰਹੇ ਸੀ ਬਾਈ, ਕੁਝ ਗੱਲ ਕਹਿ ਰਹੇ ਸੀ ਕਿ ਗਲਤ ਮਦਦ ਜਾਰੀ ਹੈ ਤੁਹਾਡੇ ਵੱਲੋਂ, ਅਪੀਲ।
ਭਾਜੀ, ਇੱਥੋਂ ਵੀਡੀਓ ਬਣਾ ਕੇ ਜਾਂਦੇ ਆ, ਆਪਣਾ ਅਕਾਊਂਟ ਨੰਬਰ ਦੇਣ ਡੇ ਆ, ਆਪਣਾ ਨੰਬਰ ਦੇ ਰਹੇ।
ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ, ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ।
ਬਾਬਾ ਜੀ, ਪੂਰੀ ਚੜ੍ਹਦੀ ਕਲਾ ਜਾ ਬਾਬਾ ਜੀ। ਪਾਣੀ ਬਹੁਤ ਆਇਆ ਹੋਇਆ, ਪਰ ਕਲਾ ਪੂਰੀ ਚੜ੍ਹਦੀ ਬਾਬਾ ਜੀ ਦੀ। ਪਾਣੀ ਬਾਬਾ ਜੀ ਹੁਣਾਂ ਦੇ 7-7 ਫੁੱਟ ਘਰਾਂ 'ਚ ਪਾਣੀ ਆ, ਪਰ ਪੂਰੇ ਐਨ, ਕਿਉਂ ਗੈਰੀ? ਹਾਂਜੀ, ਹਾਂ। ਪੂਰੇ ਐਨ ਬਾਬਾ ਜੀ ਹੁਣੀ ਕਾਇਮ ਨੇ, ਪੂਰੇ ਡਟ ਕੇ ਸਾਹਮਣਾ ਕਰ ਰਹੇ ਹੜ੍ਹਾਂ ਦਾ।
ਬਾਕੀ ਕਿਰਪਾ ਵਾ ਕਲਗੀਆਂ ਵਾਲੇ ਦੀ।
ਉਹ ਬਾਈ, ਉਹਦੀ ਹੀ ਕਿਰਪਾ ਜੀ ਸਾਰਿਆਂ ਤੇ।
ਸੇਵਾ ਕਰਨ ਆਏ ਸੀ ਯਾਰ, ਕਿਸੇ ਦਾ ਜੀ ਨਹੀਂ ਕਰਦਾ ਘਰ ਛੱਡਣ ਨੂੰ। ਦੇਖ ਲਓ ਕਿੱਡੇ ਸੋਹਣੇ ਘਰ ਲੋਕਾਂ ਨੇ ਛੱਡੇ ਹੋਏ ਨੇ, ਜਿੰਦਰੇ ਲੱਗੇ ਨੇ ਤੇ ਇੱਧਰ ਡੰਗਰਾਂ ਵਾਲੇ ਕੋਠੇ ਦੇਖੋ।
ਇਸ ਚੌਂਕੇ ਦੇ ਵਿੱਚ ਕਿਸੇ ਟਾਈਮ ਤੇ ਰੋਟੀ ਪੱਕਦੀ ਹੋਊਗੀ, ਪਰ ਅੱਜ ਹਾਲਾਤ ਇਹੋ ਜਿਹੇ ਨੇ ਵੀ ਘਰ ਵਾਲਿਆਂ ਨੂੰ ਘਰ ਛੱਡਣਾ ਪਿਆ ਆ ਤੇ ਆਪਣੇ ਲੋਕਾਂ ਦੇ ਨਾਲ ਆਪਾਂ ਨੂੰ ਹੀ ਖੜਨਾ ਪੈਣਾ ਤੇ ਵੱਧ ਤੋਂ ਵੱਧ ਲੋਕ।
ਅਰਜਨ ਢਿੱਲੋਂ ਬਾਈ ਹੁਣੇ ਮੈਡੀਕਲ ਸਹੂਲਤਾਂ ਲੈ ਕੇ ਇੱਥੇ ਪਹੁੰਚੇ ਸੀਗੇ। ਸਿੱਧੂ ਸਾਹਿਬ ਨਾਲ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਪਰ ਤੁਸੀਂ ਦੇਖੋ ਕਿ ਗੱਡੀ ਵਾਹਣ ਚ ਲਹਿ ਗਈ ਔਰ ਕਿਉਂਕਿ ਬਹੁਤ ਜ਼ਿਆਦਾ ਚਿੱਕੜ ਸੀਗਾ ਔਰ ਬੜੀ ਮੁਸ਼ਕਲ ਬਣੀ ਹੋਈ ਹੈ। ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਗੱਡੀ ਕੱਢੀਏ ਅਸੀਂ। ਇਸ ਵੇਲੇ ਕਿਹੜਾ ਪਿੰਡ ਹੈ ਬਾਈ ਇਹ? ਜਗਦੇਵ ਖੁਰਦ ਪਿੰਡ ਦੇ ਵਿੱਚ ਮੌਜੂਦ ਆ। ਇੱਥੇ ਬਾਈ ਹੁਣੇ ਜਿਹੜੀ ਮੈਡੀਕਲ ਅਸਿਸਟੈਂਸ ਇਕੱਲੇ ਮਨੁੱਖਾਂ ਦੀ ਨਹੀਂ, ਵੈਟਰਨਰੀ ਡਾਕਟਰਸ ਵੀ ਨਾਲ ਲੈ ਕੇ ਸਾਰੀ ਟੀਮ ਆਏ ਸੀਗੇ ਕਿ ਅਸੀਂ ਉਹ ਕਾਰਜ ਸ਼ੁਰੂ ਕਰੀਏ ਜਿਹੜਾ ਹੁਣ ਲੋੜੀਂਦਾ ਇਹ ਹੈ ਕਿ ਰਾਸ਼ਨ ਪਾਣੀ ਬਹੁਤ ਆ ਗਿਆ, ਪਰ ਪਸ਼ੂ ਪਾਣੀ 'ਚ ਖੜੇ ਰਹੇ ਆ, ਬਿਮਾਰੀਆਂ ਬਹੁਤ ਜ਼ਿਆਦਾ, ਔਰ ਉਹਨਾਂ ਦੀ ਇਹ ਸਹਾਇਤਾ ਕਰੀਏ, ਇਹ ਸਪੋਰਟ ਕਰੀਏ। ਤੇ ਇਸ ਦੌਰਾਨ ਅਸੀਂ ਇਹ ਬਾਈ ਦੇ ਇੱਥੇ ਫਾਰਮ ਤੇ ਆਏ ਸੀਗੇ। ਇਹ ਆ ਸਾਹਮਣੇ ਫਾਰਮ ਹੈ ਬਾਈ ਹੋਣਾਂ ਦਾ, 20-25 ਡੰਗਰ ਇਹਨਾਂ ਦੇ ਜਿਹੜੇ ਆ ਉਹ ਬਿਮਾਰ ਸੀਗੇ, ਉਹਨਾਂ ਨੂੰ ਦੇਖਣ ਵਾਸਤੇ। ਤੇ ਜਦੋਂ ਇੱਥੇ ਪਹੁੰਚੇ ਆ ਤੇ ਛੋਟੀ ਪਹੀ ਸੀਗੀ, ਚਿੱਕੜ ਬਹੁਤ ਜ਼ਿਆਦਾ ਸੀ ਤੇ ਔਰ ਗੱਡੀ ਜਿਹੜੀ ਹੈ ਉਹ ਤੁਸੀਂ ਦੇਖੋ ਕਿ ਹੇਠਾਂ ਲਹਿ ਗਈ ਔਰ ਹੁਣ ਟਰੈਕਟਰ ਦੀ ਮਦਦ ਨਾਲ ਬਾਈ ਹੁਣੇ ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਵੀ ਮੇਰੇ ਭਰਾ ਸੇਵਾ ਲੈ ਕੇ ਜਾਂਦੇ ਆ, ਤੇ ਸੰਗ ਸ਼ਰਮ ਵਾਲੀ ਕੋਈ ਗੱਲ ਨਹੀਂ ਹੈਗੀ ਯਾਰ, ਆਹ ਵੀ ਚੀਜ਼ਾਂ ਜ਼ਰੂਰ ਲੈ ਕੇ ਜਾਓ ਨਾ, ਜ਼ਰੂਰੀ ਆ ਉੱਥੇ। ਤੇ ਕੋਈ ਸੰਗ ਵਾਲੀ ਇਹ 'ਚ ਕੋਈ ਗੱਲ ਨਹੀਂ ਹੈਗੀ।
ਮਾਵਾਂ ਭੈਣਾਂ ਲਈ ਇਹ ਵੀ ਜ਼ਰੂਰੀ ਹੈ ਜੀ।
ਸਾਰਿਆਂ ਦੀਆਂ ਮਾਵਾਂ ਭੈਣਾਂ ਇੱਕੋ ਹੀ ਆ। ਤੇ ਯਾਰ ਇਹ ਚੀਜ਼ਾਂ ਬਹੁਤ ਜ਼ਰੂਰੀ ਆ, ਹਨਾ, ਤੁਸੀਂ ਸਮਝ ਸਕਦੇ ਆ, ਹਨਾ, ਸਾਰੇ ਸਮਝਦੇ ਹੀ ਆ, ਅੱਜ ਦੇ ਟਾਈਮ 'ਚ ਸਾਰੇ ਸਮਝਦਾਰ ਹੀ ਆ ਤੇ ਬਹੁਤ ਜ਼ਰੂਰੀ ਆ ਜੀ। ਧੰਨਵਾਦ ਜੀ।
ਪਿੰਡਾਂ ਪਿੰਡਾਂ ਚੱਲੇ ਆਂ। ਪਹਿਲਾਂ ਤੁਹਾਡੇ ਇਸ ਪਿੰਡ 'ਚ ਆਇਆ, ਇਹ ਤੋਂ ਬਾਅਦ ਹੁਣ ਅੱਗੇ ਹੁਣ ਫੋਨ ਆ ਕੇ ਹਟਿਆ ਕਿ ਸਾਡੇ 25 ਘਰ ਨੇ ਅੱਗੇ ਕਿਸੇ ਇਸੇ ਪਿੰਡਾਂ ਤੋਂ ਅੱਗੇ। ਉਹ ਲੋਕੇਸ਼ਨ ਆਈ, ਆਪਾਂ ਇਹ ਤੋਂ ਬਾਅਦ ਉੱਧਰ ਵੀ ਜਾਵਾਂਗੇ। ਰਾਤ ਤੱਕ ਲੱਗਾਂਗੇ ਜਦ ਤੱਕ ਆਪਣੀ ਹਿੰਮਤ ਆ। ਸਵੇਰੇ ਫਿਰ ਆਪਾਂ ਉੱਠ ਕੇ ਸ਼ੁਰੂ ਹੋ ਜਾਵਾਂਗੇ। ਸਵੇਰੇ ਉੱਧਰ ਵੀ ਜਾਣਾ, ਹਰੀਕੇ ਪੱਤਨ ਸਾਈਡ ਵੀ ਸਵੇਰੇ ਜਾਵਾਂਗੇ। ਇਹ ਬੱਚੇ ਸਾਰੇ ਜਿੰਨੇ ਵੀ ਚੰਡੀਗੜ੍ਹ ਤੋਂ, ਇਹ ਯੰਗ ਬੱਚੇ, ਤੁਹਾਨੂੰ ਪਤਾ ਸਾਰਿਆਂ ਨੂੰ, ਨਾਮ ਇਹਨਾਂ ਦੇ ਪਤਾ ਨੇ। ਇੱਕ ਇੱਕ ਕਰਕੇ ਤੁਸੀਂ ਪੁੱਤ ਆਪਣੀ ਇੰਟਰੋਡਕਸ਼ਨ ਵੀ ਦੇ ਲਓ ਤੇ ਦੱਸ ਵੀ ਦਿਓ ਤੁਸੀਂ।
I'm Alia Sharma from house.com.
Vaibhav, property walk में house.com इकट्ठे हैं।
I'm Mehak Sharma, ਮੇਰਾ ਸਲੂਨ ਹੈ
ਸ਼ਰਮਾ ਤੇ ਹਰਮਨ।
ਹਾਂਜੀ।
ਅਸੀਂ ਚੰਡੀਗੜ੍ਹ ਤੋਂ ਆਏ ਹਾਂ ਡੋਨੇਸ਼ਨ।
ਕੀ ਨਾਂ ਕੀ ਤੇਰਾ ਪੁੱਤ?
ਹਰਮਨ।
ਹਰਮਨ। ਕੀ ਕਰਦੇ ਹੋ ਤੁਸੀਂ?
ਸਾਡਾ ਸਲੂਨ ਹੈ। ਅੱਛਾ, ਚੰਡੀਗੜ੍ਹ।
ਤੁਸੀਂ ਇਹ ਦੇਖੋ, ਚੰਡੀਗੜ੍ਹ ਤੋਂ ਜਿਹੜੇ ਆਰਟਿਸਟ ਨੇ, ਉਹਨਾਂ ਦੇ ਨਾਲ ਇਨਫਲੂਐਂਸਰਸ, ਨਾਲ ਸੈਲੂਨ, ਬਾਕੀ ਜਿੰਨੇ ਵੀ ਇੱਕ ਦੂਜੇ ਨਾਲ ਜੁੜੇ ਨੇ, ਉਹ ਸਾਰੇ ਹੀ ਉੱਠ ਕੇ ਤੁਰ ਪਏ। ਹੁਣ ਕੱਲ ਦੇਖੋ, ਕੱਲ ਹੋਰ ਜਿਹੜਾ ਇੱਥੇ ਸਭ ਨੇ ਜਦੋਂ ਪਹੁੰਚਣਾ, ਹੁਣ ਤੁਹਾਡੇ ਸਾਹਮਣੇ ਸਾਰੇ ਆਈ ਜਾਣੇ ਨੇ।
ਜੀ।
ਨਾਲ ਨਾਲ ਕਰ ਲਓ, ਥੋੜਾ ਪਿੱਛੇ ਹੋ ਜਾਓ, ਮਾੜਾ ਪਿੱਛੇ ਆ ਜਾਓ, ਵਾਰੀ ਵਾਰੀ ਉਹ ਨਾ ਕਰਨੀ ਆ, ਵਨ ਟੂ ਵਨ ਕਰਨਾ। ਮਲਕੀਤ, ਉੱਪਰ ਹੀ ਚੜ੍ਹ ਜਾਓ, ਉੱਪਰ ਚੜ੍ਹ ਜਾਓ, ਉੱਪਰ ਚੜ੍ਹ ਜਾਓ ਭਾਈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਹਾਲਾਤ ਬਹੁਤ ਨਾਜ਼ੁਕ ਤੇ ਮਾੜੇ ਹੋ ਚੁੱਕੇ ਨੇ। ਹੱਥ ਜੋੜ ਕੇ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਮਦਦ ਕਰੋ, ਵੱਧ ਤੋਂ ਵੱਧ ਪਹੁੰਚੋ। ਤੇ ਡੇਰਾ ਬਾਬਾ ਨਾਨਕ ਤੇ ਅਜਨਾਲੇ ਸਾਈਡ ਰਾਸ਼ਨ ਬਹੁਤ ਹੋ ਗਿਆ। ਜੇ ਹੁਣ ਲਿਆਉਣ ਦੀ ਲੋੜ ਆ ਰਾਸ਼ਨ ਤੇ ਵੀਰੇ ਫਾਜ਼ਿਲਕਾ ਤੇ ਫਿਰੋਜ਼ਪੁਰ ਪਹੁੰਚਾਓ, ਕਿਉਂਕਿ ਫਾਜ਼ਿਲਕਾ ਤੇ ਫਿਰੋਜ਼ਪੁਰ ਰਾਸ਼ਨ ਨਹੀਂ ਹੈਗਾ ਜਮਾਂ ਵੀ। ਉੱਥੇ ਸਭ ਤੋਂ ਜ਼ਿਆਦਾ ਲੋੜ ਆ, ਦਵਾਈਆਂ ਦੀ ਲੋੜ ਆ ਤੇ ਉੱਥੇ ਜਿੱਦਾਂ ਜਾਨਵਰਾਂ ਦੀ ਫੀਡ ਦੀ ਲੋੜ ਆ, ਕੁੱਤਿਆਂ ਦੀ ਫੀਡ ਦੀ, ਦਰਵੇਸ਼ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਦੀ ਫੀਡ ਦੀ ਲੋੜ ਆ। ਵੱਧ ਤੋਂ ਵੱਧ ਉੱਥੇ ਪਹੁੰਚੋ ਵੀਰੇ। ਇੱਧਰ ਆਪਾਂ ਹੱਲਾ ਮਾਰ ਲਿਆ ਪਰਮਾਤਮਾ ਦੀ ਕਿਰਪਾ ਨਾਲ, ਹੁਣ ਉੱਧਰ ਹੱਲਾ ਮਾਰੀਏ ਆਪਾਂ ਫਿਰੋਜ਼ਪੁਰ ਤੇ ਫਾਜ਼ਿਲਕਾ ਸਾਈਡ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਸਾਡੇ ਉਲਟ ਔਖੇ ਹੋਈ ਜਾਂਦੇ, ਏਦਾਂ ਕਹਿੰਦੇ ਤਾਂ ਭਗਵੰਤ ਮਾਨ ਨੇ ਭੇਜਿਆ ਸਾਨੂੰ। ਅਸੀਂ ਸੇਵਾ ਕਰਦੇ ਭਰਾਵੋ, ਸਾਨੂੰ ਪਤਾ ਵਾ ਸਾਡੇ ਕੋਲ ਵੀ ਡੰਗਰ ਆ, ਕਿੰਨਾ ਅਚਾਰ ਲੱਗਦਾ, ਕਿੰਨਾ ਨਹੀਂ ਲੱਗਦਾ। ਇੱਕ ਗੱਠੇ ਨਾਲ 10 ਡੰਗਰ ਲੱਗ ਜਾਂਦੇ ਆ। ਤੁਸੀਂ ਹੁਣ ਡੰਗਰ ਵਿਖਾਈ ਚਲੋ, ਅਸੀਂ ਜਾਈ ਜਾਂਦੇ ਅੱਗੇ ਅੱਗੇ।